ਜ਼ਿਲ੍ਹਾ ਪੁਲਿਸ ਵੱਲੋਂ 15 ਅਗਸਤ ਦੇ ਮੱਦੇਨਜ਼ਰ ਆਮ ਲੋਕਾਂ ਦੀ ਸੁਰੱਖਿਆ ਅਤੇ ਸ਼ਰਾਰਤੀ ਅਨਸਰਾਂ ਤੇ ਨਕੇਲ ਪਾਉਣ ਲਈ ਅੱਜ ਦੇਰ ਰਾਤ 10 ਵਜੇ ਤੋਂ ਲੈ ਕੇ ਸਵੇਰ ਦੇ 4 ਵਜੇ ਤੱਕ ਜ਼ਿਲ੍ਹੇ ਭਰ ਵਿੱਚ ਨਾਈਟ ਡੋਮੀਨੇਸ਼ਨ ਮੁਹਿੰਮ ਤਹਿਤ 12 ਵੱਖ-ਵੱਖ ਜਗ੍ਹਾ ਤੇ ਨਾਕਾਬੰਦੀ ਕਰਕੇ ਚੈਕਿੰਗ ਅਭਿਆਨ ਚਲਾਇਆ ਗਿਆ। ਇਸ ਨਾਕਾਬੰਦੀ ਦੌਰਾਨ ਜ਼ਿਲ੍ਹੇ ਭਰ ਵਿੱਚ ਦਾਖਲ ਹੋਣ ਵਾਲੇ ਵਹੀਕਲਾਂ ਦੀ ਸਖਤ ਜਾਂਚ ਕੀਤੀ ਗਈ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਗੈਰ ਕਾਨੂੰਨੀ ਕਾਰਵਾਈ ਕਰਨ ਵਾਲੇ ਸ਼ੱਕੀ ਵਿਅਕਤੀ ਨੂੰ ਤੁਰੰਤ ਕਾਬੂ ਕੀਤਾ ਜਾ ਸਕੇ। ਰਾਤ ਕਰੀਬ 10 ਵਜੇ ਨਾਕਾਬੰਦੀ ਦੀ ਸੁਪਰਵਿਜ਼ਨ ਕਰਨ ਪਹੁੰਚੇ SSP doctor ਅਖਿਲ ਚੌਧਰੀ ਨੇ ਦੱਸਿਆ ਕਿ ਅੱਜ 150 ਪੁਲਿਸ ਮੁਲਾਜ਼ਮਾਂ ਵੱਲੋਂ ਜ਼ਿਲ੍ਹੇ ਭਰ ਵਿੱਚ 12 ਵੱਖ-ਵੱਖ ਜਗ੍ਹਾ ਤੇ ਨਾਕਾਬੰਦੀ ਕੀਤੀ ਗਈ ਹੈ, ਜਿਨ੍ਹਾਂ ਦੀ ਸੁਪਰਵਿਜ਼ਨ ਚਾਰ ਪੁਲਿਸ ਅਧਿਕਾਰੀਆਂ ਵੱਲੋਂ ਕੀਤੀ ਜਾ ਰਹੀ ਹੈ। ਉਹਨਾਂ ਨੇ ਦੱਸਿਆ ਕਿ ਨਾਈਟ ਡੋਮੀਨੇਸ਼ਨ 15 ਅਗਸਤ ਤੱਕ ਲਗਾਤਾਰ ਜਾਰੀ ਰਹੇਗੀ। ਇਸ ਮੌਕੇ ਤੇ ਡੀਐਸਪੀ ਅਮਨਦੀਪ ਸਿੰਘ ਵੀ ਮੌਜੂਦ ਸਨ।
85, 84।
ਤੇਰਾ ਨੂੰ ਇੱਥੇ ਹੀ ਰਹਿਣ ਦੇ, ਇੱਥੇ ਹੀ ਰਹਿਣ ਦੇ ਕੇਰਾਂ। ਜਿਹੜੇ ਰੋਕਣਾ ਇੱਧਰ ਆਇਓ, ਚੌਕੀ ਵਾਲੇ।
ਡਿਸਟ੍ਰਿਕਟ ਪੁਲਿਸ ਮੁਕਤਸਰ ਵੱਲੋਂ ਜੋ ਹੈ ਅੱਜ 10 ਤੋਂ 4 ਜੋ ਹੈ ਸਪੈਸੀਫਿਕਲੀ ਨਾਈਟ ਡੋਮੀਨੇਸ਼ਨ ਐਕਸਰਸਾਈਜ਼ ਜੋ ਹੈ ਮੈਸਿਵ ਲੈਵਲ ਤੇ ਐਗਜ਼ੀਕਿਊਟ ਕੀਤੀ ਜਾ ਰਹੀ ਹੈ। ਤੋ ਵਿਸ਼ੇਸ਼ ਕਰ ਜੋ ਡਿਸਟ੍ਰਿਕਟ ਮੁਕਤਸਰ ਦੇ ਟਾਊਨਸ ਹੈਗੇ ਹੈ, ਗਿੱਦੜਬਾਹਾ, ਮਲੋਟ ਤੇ ਮੁਕਤਸਰ, ਇੱਥੇ ਪ੍ਰੋਪਰ ਜੋ ਹੈ ਸਿਕਿਉਰਿਟੀ ਡਿਪਲੋਇਮੈਂਟ ਕੀਤੀ ਹੋਈ ਹੈ। 150 ਦੇ ਕਰੀਬ ਜੋ ਹੈ ਪੁਲਿਸ ਮੁਲਾਜ਼ਮ ਡਿਪਲੋਏ ਕੀਤੇ ਗਏ ਹੈ। ਇਸ ਦੇ ਨਾਲ ਨਾਲ ਚਾਰ ਜੋ ਹੈ ਜੀਓ ਰੈਂਕ ਆਫੀਸਰਸ ਜੋ ਹੈ ਇਸ ਨੂੰ ਚੈੱਕ ਕਰ ਰਹੇ ਹੈਗੇ। ਤੇ ਮੈਂ ਵੀ ਅੱਜ ਜਿਵੇਂ ਮੁਕਤਸਰ ਜੋ ਦੇਖ ਰਿਹਾ ਹੈਗਾ ਕਿ ਇੱਥੇ ਜੋ ਬਠਿੰਡਾ ਚੌਕ ਹੈ, ਇੱਥੇ ਪ੍ਰੋਪਰ ਡੋਮੀਨੇਸ਼ਨ ਜੋ ਹੈ ਕਰਕੇ ਤੇ ਵਹੀਕਲਸ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਜੋ ਕੋਈ ਸਸਪੈਕਟਸ ਲੱਗਦੇ ਆ, ਉਹਨਾਂ ਨੂੰ ਪ੍ਰੋਪਰ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਉਹ ਕਿੱਧਰੋਂ ਆਏ ਹੈ, ਕਿੱਧਰੋਂ ਜਾ ਰਹੇ ਹੈਗੇ ਤੇ ਉਹਨਾਂ ਦੀ ਸਰਚ ਵੀ ਕੀਤੀ ਜਾ ਰਹੀ ਹੈ।
ਕਿੰਨਾ ਕਿੰਨਾ ਥਾਵਾਂ ਤੇ ਚੈਕਿੰਗ ਕੀਤੀ ਜਾਏਗੀ?
ਇਹ ਪੂਰੇ ਡਿਸਟ੍ਰਿਕਟ 'ਚ ਅੱਜ ਲਗਭਗ 12 ਥਾਵਾਂ ਤੇ ਪ੍ਰੋਮੀਨੈਂਟਲੀ ਚੈਕਿੰਗ ਕੀਤੀ ਜਾ ਰਹੀ ਹੈ, ਜਿਸ 'ਚ ਜੋ ਪ੍ਰੋਮੀਨੈਂਟ ਟਾਊਨਸ ਹੈਗੇ ਗਿੱਦੜਬਾਹਾ, ਮਲੋਟ ਤੇ ਮੁਕਤਸਰ ਹੈਗੇ। ਇਸ ਦੇ ਇਲਾਵਾ ਜੋ ਕੋਈ ਸਟ੍ਰੈਟੇਜਿਕ ਪੁਆਇੰਟਸ ਹੈ, ਡਿਸਟ੍ਰਿਕਟ ਐਂਟਰੀ ਪੁਆਇੰਟਸ ਹੈਗੇ, ਜੋ ਗਿੱਦੜਬਾਹਾ ਸਾਈਡ ਤੇ ਦੋਲਾ ਨਾਕਾ ਹੈਗਾ ਜਾਂ ਉਧਰ ਫਾਜ਼ਿਲਕਾ ਸਾਈਡ ਤੋਂ ਪੱਕੀ ਟਿੱਬੀ ਹੈਗਾ, ਉਧਰ ਲੰਬੀ ਤੇ ਹਰਿਆਣਾ ਦੇ ਰਾਜਸਥਾਨ ਐਡਜੋਇਨਿੰਗ ਜੋ ਕਿਲਿਆਂਵਾਲੀ ਨਾਕਾ ਹੈਗਾ, ਉੱਥੇ ਪ੍ਰੋਪਰ ਡੋਮੀਨੇਸ਼ਨ ਤੇ ਚੈਕਿੰਗਸ ਮੈਸਿਵ ਲੈਵਲ ਤੇ ਕੀਤੀ ਜਾ ਰਹੀ ਹੈ। ਤਾਂ Muktsar Police is 100% committed for safety and security of all the residents. ਤੇ ਮੈਂ 15 ਅਗਸਤ ਦੇ ਮੌਕੇ ਤੇ ਇਹ ਲੋਕਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਪੁਲਿਸ ਦੀ ਸਿਕਿਉਰਿਟੀ ਡਿਊਟੀਜ਼ ਤੇ ਤੇ ਉਸ ਤੇ ਪ੍ਰੋਪਰ ਜੋ ਚੈਕਿੰਗਸ ਜੋ ਹੁੰਦੀ ਹੈ, ਉਸ ਤੇ ਪੁਲਿਸ ਨੂੰ ਕੋਆਪਰੇਟ ਕਰਨ ਤੇ ਸਪੋਰਟ ਕਰਨ। ਤੇ ਕਿਸੇ ਨੂੰ ਵੀ ਕੋਈ ਸਸਪੈਕਟ ਐਕਟੀਵਿਟੀ ਦੀ, ਸਸਪੈਕਟ ਲੋਕਾਂ ਦੇ ਬਾਰੇ ਕੋਈ ਇਨਪੁਟ ਪਤਾ ਚੱਲਦੀ ਹੈ ਤਾਂ ਉਹ ਵੀ ਪੁਲਿਸ ਨਾਲ ਤੁਰੰਤ ਜੋ ਹੈ ਸ਼ੇਅਰ ਕੀਤੀ ਜਾਏ। ਤੇ ਇਹ ਮੈਂ ਇਸ ਮੌਕੇ ਤੇ ਇਹ ਵੀ ਲੋਕਾਂ ਨੂੰ ਕਹਿਣਾ ਚਾਹਾਂਗਾ ਕਿ ਰਾਤ ਨੂੰ ਜੋ ਵੀ ਕੋਈ ਵੀ ਬੰਦੇ ਅਨਨੈਸੈਸਰੀ ਜੋ ਹੈਗੇ ਰੋਮ ਅਰਾਊਂਡ ਨਾ ਕਰਨ ਤੇ ਕੋਈ ਅਗਰ ਅਨਨੈਸੈਸਰੀ ਰੋਮ ਅਰਾਊਂਡ ਕਰੂਗਾ ਤੇ ਉਸ ਤੇ ਵੀ ਡੈਟਰੈਂਟ ਐਕਸ਼ਨ ਕੀਤਾ ਜਾਏਗਾ ਤੇ ਉਸ ਦੀ ਪ੍ਰੋਪਰ ਜੋ ਹੈ ਐਗਜ਼ੀਕਿਊਟਿਵ ਐਕਸ਼ਨ ਹੋਏਗਾ।
ਨਾਕਾਬੰਦੀ ਸਾਡੇ ਮਾਨਯੋਗ SSP doctor Akhil Chaudhary ਜੀ IPS, SSP Muktsar ਸਾਹਿਬ ਦੀ ਅਗਵਾਈ ਹੇਠ 15 ਅਗਸਤ ਦੇ ਨੂੰ ਮੱਦੇਨਜ਼ਰ ਰੱਖਦੇ ਹੋਏ ਨਾ ਜਿਹੜੀ ਨਾਈਟ ਡੋਮੀਨੇਸ਼ਨ ਅਸੀਂ ਬਹੁਤ ਸਖਤੀ ਨਾਲ ਕਰ ਰਹੇ ਹਾਂ, ਤਾਂ ਜੋ ਵੀ ਕੋਈ ਵੀ ਐਲੀਮੈਂਟ ਹੈ ਜਿਹੜਾ ਜਿਹੜੇ ਉਹਨਾਂ ਤੇ ਜਿਹੜੇ ਗਲਤ ਤਰ੍ਹਾਂ ਦੇ ਐਲੀਮੈਂਟ ਨੇ ਉਹਨਾਂ ਤੇ ਨਕੇਲ ਕਸੀ ਜਾਵੇ ਤੇ ਜਿਹੜੀ ਲੋਕਲ ਪਬਲਿਕ ਹੈ ਉਹ ਸੇਫਟੀ ਤੇ ਸੁਰੱਖਿਅਤ ਮਹਿਸੂਸ ਕਰੇ। ਇਸ ਲਈ ਅਸੀਂ ਰਾਤ ਨੂੰ ਪ੍ਰੋਪਰ ਸਾਰੇ ਕਿਤੇ ਟੋਟਲ ਰਾਤ ਪਹਿਲਾਂ ਬੱਸ ਸਟੈਂਡ, ਰੇਲਵੇ ਸਟੇਸ਼ਨ ਤੇ ਜਿੱਥੇ ਪ੍ਰੋਪਰ ਫੰਕਸ਼ਨ ਹੋਣਾ ਉਹ ਸਾਰੇ ਚੈਕਿੰਗ ਕਰਨੀ ਹੈ ਤੇ ਸਾਰੀ ਰਾਤ ਨਾਕੇ ਵੱਖ-ਵੱਖ ਥਾਂ ਤੇ ਬਦਲ ਕੇ ਲੱਗਣਗੇ ਤੇ ਜਿਹੜੀਆਂ ਗੱਡੀਆਂ ਆਉਣਗੀਆਂ ਬਾਹਰੋਂ ਜੋ ਵੀ ਉਹ ਥੋਰੋਲੀ ਚੈੱਕ ਕਰਨੀਆਂ ਨੇ ਤੇ ਤਾਂ ਜੋ ਵੀ ਕੋਈ ਵੀ ਇਲੀਗਲ ਐਕਟੀਵਿਟੀ ਕਰਨ ਵਾਲਾ ਪਰਸਨ ਅੰਦਰ ਨਾ ਐਂਟਰ ਕਰ ਸਕੇ। ਤੇ ਲੋਕਾਂ ਨੂੰ ਇਹ ਸੁਨੇਹਾ ਹੈ ਵੀ ਪੁਲਿਸ ਹਰ ਟਾਈਮ ਸਟੇਟ ਤੇ ਐਕਟਿਵਲੀ ਹਾਜ਼ਰ ਹੈ। ਲੋਕਾਂ ਨੂੰ ਕੀ ਅਪੀਲ ਕਰੋਗੇ? ਲੋਕਾਂ ਨੂੰ ਅਪੀਲ ਇਹੀ ਹੈ ਵੀ ਇੱਕ ਤਾਂ ਜਿਹੜੇ ਸਾਡੇ ਕਾਨੂੰਨ ਰੂਲ ਨੇ, ਕਾਨੂੰਨ ਨੇ, ਟ੍ਰੈਫਿਕ ਰੂਲਸ ਨੇ, ਉਹ ਸਾਰਿਆਂ ਨੂੰ ਓਬੇ ਕਰਨ ਤੇ ਜੇ ਉਹਨਾਂ ਕਿਸੇ ਵੀ ਤਰ੍ਹਾਂ ਦੀ ਕੋਈ ਇਲੀਗਲ ਐਕਟੀਵਿਟੀ ਕਿਤੇ ਦਿਖਾਈ ਦਿੰਦੀ ਹੈ ਤਾਂ ਉਹਦੀ ਸਾਡੇ ਕੰਟਰੋਲ ਰੂਮ ਤੇ ਸੂਚਨਾ ਦੇਣ, ਉਹਨਾਂ ਦਾ ਨਾਮ ਗੁਪਤ ਰੱਖਿਆ ਜਾਊਗਾ ਤੇ ਅਸੀਂ ਤੁਰੰਤ ਕਾਰਵਾਈ ਕਰਾਂਗੇ।